ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਕਰੋੜਾਂ ਦਾ ਕਰਜ਼ਾ ਵੀ ਲਹਿ ਜਾਂਦਾ ਹੈ। ਜੇ ਆਪਣੇ ਘਰ ਦੇ ਵਿੱਚ ਇਹ ਇੱਕ ਚੀਜ਼ ਲਿਆ ਕੇ ਰੱਖ ਲਈਏ ਤਾਂ ਉਹ ਕਿਹੜੀ ਚੀਜ਼ ਹੈ, ਇਸ ਵੀਡੀਓ ਦੇ ਵਿੱਚ ਦੱਸਾਂਗੇ। ਇਸ ਲਈ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਅੱਜ ਦੇ ਸਮੇਂ ਬਹੁਤ ਮਨੁੱਖ ਇੱਦਾਂ ਦੇ ਹਨ ਜੋ ਪੈਸੇ ਤੋਂ ਪਰੇਸ਼ਾਨ ਹਨ। ਕਈਆਂ ਦੇ ਸਿਰ ਕਰਜ਼ਾ ਜਿਹੜਾ ਚੜ੍ਹ ਜਾਂਦਾ ਹੈ, ਜੋ ਕਿ ਲਾਹੁਣਾ ਬਹੁਤ ਹੀ ਮੁਸ਼ਕਲ ਹੁੰਦਾ ਹੈ। ਮਨੁੱਖ ਹਰ ਕੋਸ਼ਿਸ਼ ਕਰਦਾ ਹੈ ਕਿ ਮੈਂ ਕਰਜ਼ਾ ਮੁਕਤ ਹੋਵਾਂ, ਕਿਉਂਕਿ ਇਹ ਪੈਸਾ ਮਨੁੱਖ ਕੋਲ ਹੋਵੇ ਤਾਂ ਵੀ ਮਨੁੱਖ ਦੁਖੀ ਰਹਿੰਦਾ ਹੈ ਤੇ ਜੇ ਨਾ ਹੋਵੇ ਤਾਂ ਵੀ ਮੁਸ਼ਕਲਾਂ ਪਰੇਸ਼ਾਨੀਆਂ ਇਨਸਾਨ ਨੂੰ ਜੀਣ ਨਹੀਂ ਦਿੰਦੀਆਂ। ਜੇ ਕਿਸੇ ਦੇ ਕੋਲ ਪੈਸਾ ਵੱਧ ਹੈ ਤਾਂ ਉਹ ਸੋਚੀ ਜਾਂਦਾ ਹੈ ਕਿ ਇਸ ਨੂੰ ਸਾਂਭਾਂ ਕਿੰਜ, ਅਤੇ ਉਸ ਦੀ ਰਾਤਾਂ ਦੀ ਨੀਂਦ ਜਿਹੜੀ ਹੈ ਉੱਡੀ ਰਹਿੰਦੀ ਹੈ। ਉਸ ਨੂੰ ਚੋਰੀ ਚਕਾਰੀ ਦਾ ਡਰ ਹਮੇਸ਼ਾ ਸਤਾਉਂਦਾ ਰਹਿੰਦਾ ਹੈ। ਜਿਹਦੇ ਕੋਲ ਪੈਸਾ ਨਹੀਂ ਹੈ, ਕਰਜ਼ਾ ਚੜ੍ਹ ਜਾਂਦਾ ਹੈ, ਉਹਨੂੰ ਕਰਜ਼ੇ ਦਾ ਬੋਝ ਜਿਹੜਾ ਹੈ ਉਹ ਸੌਣ ਨਹੀਂ ਦਿੰਦਾ। ਤਾਂ ਫਿਰ ਇਹਨਾਂ ਬੋਝਾਂ ਭਰੀ ਜ਼ਿੰਦਗੀ ਦੇ ਵਿੱਚੋਂ ਕੱਢਣ ਦੇ ਲਈ ਸਾਡੇ ਕੋਲ ਇੱਕੋ ਸਹਾਰਾ ਹੈ, ਉਹ ਹੈ ਪਰਮਾਤਮਾ ਦਾ ਨਾਮ ਸਿਮਰਨ। ਸਾਨੂੰ ਸਾਰੇ ਸੁੱਖਾਂ ਦੀ ਪ੍ਰਾਪਤੀ ਦਿੰਦਾ ਹੈ। ਇਸੇ ਤਰ੍ਹਾਂ ਹੀ ਅੱਜ ਦੀ ਵੀਡੀਓ ਦੇ ਵਿੱਚ ਇੱਕ ਔਰਤ ਦੀ ਕਹਾਣੀ ਤੁਹਾਨੂੰ ਦੱਸਣ ਜਾ ਰਹੇ ਹਾਂ, ਇਸ ਨੂੰ ਪੂਰਾ ਜ਼ਰੂਰ ਸੁਣਿਓ। ਸੰਗਤ ਜੀ, ਇੱਕ ਔਰਤ ਬਾਰੇ ਗੱਲ ਕਰਦੇ ਹਾਂ ਜਿਸ ਦੇ ਪਿਛਲੇ 7-8 ਸਾਲ ਤੋਂ ਕਰਜ਼ਾ ਚੜ੍ਹਿਆ ਸੀ ਤੇ ਉਸਨੇ ਇਹ ਬੋਝ ਕਿਸ ਤਰ੍ਹਾਂ ਉਤਾਰਿਆ, ਉਹਦੀ ਇਹ ਘਟਨਾ ਸਾਂਝੀ ਕਰਨ ਜਾ ਰਹੇ ਹਾਂ। ਇੱਕ ਔਰਤ ਪਿਛਲੇ 7-8 ਸਾਲ ਤੋਂ ਕਰਜ਼ੇ ਦੇ ਬੋਝ ਦੇ ਹੇਠਾਂ ਦੱਬੀ ਸੀ ਤੇ ਬੜੀ ਹੀ ਪਰੇਸ਼ਾਨ ਸੀ। ਉਸ ਦਾ ਕਰਜ਼ਾ ਜਿਸ ਦਿਨ ਉਤਰਿਆ, ਉਸ ਦਿਨ ਉਸਨੇ ਮਹਾਂਪੁਰਖਾਂ ਦੁਆਰਾ ਦੱਸੀ ਜੁਗਤ ਅਪਣਾਈ ਤੇ ਚੰਗੇ ਭਾਗਾਂ ਨੂੰ ਉਹ ਇੱਕ ਮਨੁੱਖਾਂ ਨੂੰ ਮਿਲੀ ਤੇ ਕਹਿਣ ਲੱਗੇ ਕਿ ਕੁਝ ਸਾਲ ਪਹਿਲਾਂ ਮੇਰੇ ਪਤੀ ਦਾ ਐਕਸੀਡੈਂਟ ਹੋਇਆ ਸੀ ਤੇ ਉਹਨਾਂ ਦੇ ਬਹੁਤ ਸੱਟਾਂ ਪੇਟਾਂ ਲੱਗ ਗਈਆਂ। ਇੱਥੋਂ ਤੱਕ ਕਿ ਅਸੀਂ ਤਾਂ ਉਮੀਦ ਵੀ ਲਾਹ ਲਈ ਸੀ ਕਿ ਉਹ ਬਚਣਗੇ ਵੀ ਜਾਂ ਨਹੀਂ, ਪਰ ਪਰਮਾਤਮਾ ਦੀ ਕਿਰਪਾ ਤੇ ਰਿਸ਼ਤੇਦਾਰਾਂ ਦੇ ਸਹਿਯੋਗ ਦੇ ਨਾਲ ਚੰਗੇ ਹੋਸਪਿਟਲ ਦੇ ਵਿੱਚ ਭਰਤੀ ਕਰਵਾਇਆ ਤੇ ਉਹ ਬਚ ਗਏ, ਜਿੱਥੇ ਉਹਨਾਂ ਦਾ ਇਲਾਜ ਜਿਹੜਾ ਸੀ ਉਹ ਬਹੁਤ ਮਹਿੰਗਾ ਹੋਇਆ। ਇਹ 7-8 ਲੱਖ ਰੁਪਏ ਜਿਹੜੇ ਸਾਡੇ ਲੱਗ ਗਏ ਤੇ ਮੇਰੇ ਕੋਲ ਇੰਨੇ ਪੈਸੇ ਨਹੀਂ ਸਨ। ਮੇਰੇ ਪੁੱਤਰ ਨੇ ਇਹ ਪੈਸੇ ਹਰ ਤਰੀਕੇ ਰਿਸ਼ਤੇਦਾਰਾਂ ਤੋਂ ਮਦਦ ਲੈ ਕੇ ਲਿਆਂਦੇ ਤੇ ਉਹਨਾਂ ਦਾ ਇਲਾਜ ਕਰਵਾਇਆ, ਪਰ ਇਸ ਟਾਈਮ ਕਾਫੀ ਸਮਾਂ ਹੋ ਗਿਆ ਕਿ ਸਾਡੇ ਸਿਰ 'ਤੇ ਜਿਹੜਾ ਕਰਜ਼ਾ ਚੜ੍ਹ ਗਿਆ। ਹੁਣ ਰਿਸ਼ਤੇਦਾਰ ਜਿਹੜੇ ਹੈ ਉਹ ਪੈਸੇ ਮੰਗਦੇ ਹਨ ਤੇ ਨਾਲੇ ਮਿਹਣੇ ਵੀ ਮਾਰਦੇ ਨੇ ਕਿ ਇਹ ਸਾਡੇ ਪੈਸੇ ਤੁਸੀਂ ਮੋੜ ਦਿਓ।
ਚਲੋ ਉਹ ਆਪਣੀ ਥਾਂ ਤੇ ਠੀਕ ਨੇ, ਕਿਉਂਕਿ ਪੈਸਾ ਜਿਹੜਾ ਹੈ ਉਹ ਜਿਨ੍ਹਾਂ ਨੇ ਔਖੇ ਵੇਲੇ ਮਦਦ ਕੀਤੀ ਹੈ, ਹੁਣ ਸਾਨੂੰ ਵੀ ਚਾਹੀਦਾ ਹੈ ਕਿ ਅਸੀਂ ਉਹ ਪੈਸੇ ਕਿਸੇ ਤਰ੍ਹਾਂ ਉਹਨਾਂ ਦੇ ਮੋੜੀਏ। ਪਰ ਮੁਸ਼ਕਲ ਇਹ ਹੈ ਕਿ ਸਾਡਾ ਕੋਈ ਕਾਰੋਬਾਰ ਦਾ ਸਾਧਨ ਨਹੀਂ ਹੈ ਤੇ ਉਹ ਜਿਹੜਾ ਕਰਜ਼ਾ ਸਿਰ ਚੜ੍ਹਿਆ ਹੈ ਉਸ ਨੂੰ ਅਸੀਂ ਉਤਾਰੀਏ ਕਿਵੇਂ? ਕਿਉਂਕਿ ਬੱਚਾ ਜਿਹੜਾ ਹੈ ਉਹ ਛੋਟਾ ਹੈ ਤੇ ਪੜ੍ਹਾਈ ਦੇ ਨਾਲ ਨਾਲ ਥੋੜ੍ਹਾ ਬਹੁਤ ਕੰਮ ਕਰਦਾ ਹੈ, ਜਿਹਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਜਿਹੜਾ ਹੈ ਉਹ ਹੁੰਦਾ ਹੈ ਤੇ ਉਸਦੇ ਪਾਪਾ ਦੀਆਂ ਦਵਾਈਆਂ ਦਾ ਜਿਹੜਾ ਖਰਚਾ ਹੈ ਉਹ ਵੀ ਸਾਡਾ ਮਸਾਂ ਹੀ ਚੱਲਦਾ ਹੈ। ਭੈਣ ਦੱਸਦੀ ਹੈ ਕਿ ਉਹ ਕਰਜ਼ਾ ਸਾਡੇ ਸਿਰ ਉਵੇਂ ਦਾ ਉਵੇਂ ਹੀ ਹੈ। ਇਸ ਲਈ ਉਹ ਭੈਣ ਕਹਿਣ ਲੱਗੀ ਕਿ ਮੈਂ ਤਾਂ ਪਾਠ ਵੀ ਬੜਾ ਕਰਦੀ ਹਾਂ, ਪਰਮਾਤਮਾ ਦਾ ਨਾਮ ਵੀ ਜਪਦੀ ਹਾਂ, ਕਿਸੇ ਤਰੀਕੇ ਸਾਡੇ ਉੱਤੇ ਇਹ ਕਰਜ਼ਾ ਜਿਹੜਾ ਲਹਿ ਜਾਵੇ। ਕੱਲ੍ਹ ਮੇਰੇ ਪੁੱਤਰ ਨੂੰ ਇਹ ਲੋਕ ਜਿਹੜੇ ਆ ਰਿਸ਼ਤੇਦਾਰ ਇਹ ਤੰਗ ਨਾ ਕਰਨ। ਤਾਂ ਜਿਹੜੇ ਮਹਾਂਪੁਰਖਾਂ ਦੀ ਉਹ ਗੱਲ ਦੱਸ ਰਹੇ ਸੀ, ਤਾਂ ਮਹਾਂਪੁਰਖਾਂ ਨੇ ਸਾਰੀ ਗੱਲ ਚੰਗੀ ਤਰ੍ਹਾਂ ਧਿਆਨ ਦੇ ਨਾਲ ਉਸ ਦੀ ਸੁਣੀ ਤੇ ਬਾਅਦ ਵਿੱਚ ਉਸ ਨੂੰ ਕਹਿਣ ਲੱਗੇ ਕਿ ਬੀਬਾ, ਤੂੰ ਅੰਮ੍ਰਿਤ ਵੇਲੇ ਉੱਠਦੀ ਹੈ, ਪਾਠ ਕਰਦੀ ਹੈ? ਤਾਂ ਉਹ ਕਹਿੰਦੀ ਕਿ ਉੱਠਦੀ ਹਾਂ, ਮੈਂ ਉੱਠ ਕੇ ਵੇਲੇ ਦੇ ਨਾਲ ਸਾਰੇ ਕੰਮ ਧੰਦਿਆਂ ਨੂੰ ਕਰ ਲੈਂਦੀ ਹਾਂ, ਜਦੋਂ ਟਾਈਮ ਮਿਲਦਾ ਹੈ ਉਦੋਂ ਨਾਮ ਜਪ ਲੈਂਦੀ ਹਾਂ। ਤੇ ਮਹਾਂਪੁਰਖ ਕਹਿੰਦੇ ਕਿ ਸਭ ਤੋਂ ਪਹਿਲੀ ਗੱਲ ਤਾਂ ਇਹ ਦੁੱਖ ਸੁੱਖ ਹੁੰਦੇ ਹੀ ਸਾਡੀ ਪ੍ਰੀਖਿਆ ਲੈਣ ਦੇ ਲਈ ਹਨ। ਬਾਕੀ ਰਹੀ ਗੱਲ ਕਰਜ਼ੇ ਦੀ, ਤੇ ਤੂੰ ਇਸ ਤਰ੍ਹਾਂ ਕਰਿਆ ਕਰ ਕਿ ਸਵੇਰੇ ਅੰਮ੍ਰਿਤ ਵੇਲੇ ਉੱਠਿਆ ਕਰ, ਅੰਮ੍ਰਿਤ ਵੇਲਾ ਸਾਂਭਣਾ ਸ਼ੁਰੂ ਕਰ ਦੇ। ਤੇਰੇ ਪਤੀ ਚਾਹੇ ਬਿਮਾਰ ਹੈ, ਭਾਵੇਂ ਉਸ ਨੂੰ ਅੰਮ੍ਰਿਤ ਵੇਲੇ ਉੱਠ ਕੇ ਸਿਮਰਨ ਜਿਹੜਾ ਕਰਨ ਲਈ ਕਿਹਾ, ਦੋਵੇਂ ਜਾਣੇ ਹੀ ਤੁਸੀਂ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਨਾਮ ਸਿਮਰਨ ਕਰਿਆ ਕਰੋ। ਭਾਵੇਂ ਇਸ਼ਨਾਨ ਕਰਕੇ ਫਿਰ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹਿਆ ਕਰ। ਤੇ ਜੇ ਉਹ ਠੀਕ ਨਹੀਂ ਹੈ, ਚਲੋ ਬਿਮਾਰੀ ਦੇ ਕਾਰਨ, ਤਾਂ ਉਹ ਮੂੰਹ ਹੱਥ ਧੋ ਕੇ ਵਾਹਿਗੁਰੂ ਨਾਮ ਦਾ ਜਾਪ ਸਿਮਰਨ ਕਰੀ ਜਾਣ, ਚਾਹੇ ਮੂਲ ਮੰਤਰ ਦਾ ਜਾਪ ਕਰੀ ਜਾਵੇ। ਤੁਸੀਂ ਦੋਵੇਂ ਹੀ ਸਵੇਰ ਤੋਂ ਉੱਠ ਕੇ ਅੰਮ੍ਰਿਤ ਵੇਲਾ ਸਾਂਭਣਾ ਸ਼ੁਰੂ ਕਰ ਦਿਓ ਤੇ ਸ਼ਹੀਦ ਸਿੰਘ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਜਿਹੜਾ ਤੁਸੀਂ ਉਹ ਵੀ ਜਪਿਆ ਕਰੋ। ਤੇ ਐਤਵਾਰ ਦੇ ਦਿਨ ਤੁਸੀਂ ਦੇਗ ਬਣਾ ਕੇ ਜਪਜੀ ਸਾਹਿਬ ਜੀ ਦੇ 5 ਪਾਠ, sukhmani sahib ਜੀ ਦੇ ਪਾਠ, chaupai sahib ਜੀ ਦੇ ਪਾਠ ਕਰਕੇ ਫਿਰ ਅਰਦਾਸ ਬੇਨਤੀ ਕਰਕੇ ਤੁਸੀਂ ਜਿਹੜਾ ਆਪਣਾ ਇਹ ਘਰੇ ਹੀ ਚੁਪਹਿਰਾ ਉਹ ਕੱਟ ਲਿਆ ਕਰੋ। ਕਿਉਂਕਿ ਜੇ ਬਿਮਾਰੀ ਦੇ ਕਾਰਨ ਤੁਸੀਂ ਸ਼ਹੀਦਾਂ ਸਾਹਿਬ ਨਹੀਂ ਜਾ ਸਕਦੇ ਤਾਂ ਤੁਸੀਂ ਘਰੇ ਹੀ ਚੁਪਹਿਰਾ ਜਿਹੜਾ ਹੈ ਉਹ ਕੱਟਿਆ ਕਰੋ ਤੇ ਵਾਹਿਗੁਰੂ ਜੀ ਨੇ ਆਪੇ ਤੁਹਾਡੀ ਬਾਂਹ ਫੜ ਲੈਣੀ ਹੈ। ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿ ਕਦੋਂ ਸਾਰੇ ਦੁੱਖ ਲਹਿ ਗਏ। ਉਸ ਨੇ ਸਾਰੀ ਗੱਲਬਾਤ ਆਪਣੇ ਪਤੀ ਦੇ ਨਾਲ ਆਣ ਕੇ ਕੀਤੀ। ਦੋਨੋਂ ਜਾਣੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਸਿਮਰਨ ਕਰਨ ਲੱਗੇ ਤੇ ਨਾਲ ਹੀ ਉਹ ਐਤਵਾਰ ਵਾਲੇ ਦਿਨ ਚੁਪਹਿਰਾ ਸਾਹਿਬ ਕੱਟਣ ਲੱਗ ਗਏ। ਉਹਨਾਂ ਨੇ ਬੜੇ ਹੀ ਸੱਚੇ ਮਨੋਂ ਮਹਾਰਾਜ ਦਾ ਨਾਂ ਲੈਣਾ ਸ਼ੁਰੂ ਕਰ ਦਿੱਤਾ। ਪਰਮਾਤਮਾ ਦੀ ਐਸੀ ਕਿਰਪਾ ਹੋਈ ਕਿ 2 ਮਹੀਨੇ ਦੇ ਅੰਦਰ ਅੰਦਰ ਹੀ ਉਹਨਾਂ ਦਾ ਜਿਹੜਾ ਕਰਜ਼ਾ ਸੀ ਉਹ ਲਹਿ ਗਿਆ। ਅਚਾਨਕ ਹੀ ਕਿਸੇ ਨੇ ਉੱਥੇ ਫੈਕਟਰੀ ਬਣਾਉਣ ਦਾ ਮਨ ਬਣਾ ਲਿਆ ਤੇ ਉਹ ਜਿਹੜਾ ਛੋਟਾ ਜਿਹਾ ਪਲਾਟ ਸੀ ਉਹ 10 ਲੱਖ ਦਾ ਖਰੀਦ ਲਿਆ।
ਉਹ ਬੜੇ ਜ਼ਿਆਦਾ ਖੁਸ਼ ਹੋਏ ਕਿ ਕਿੱਥੇ 90,000 ਤੇ ਕਿੱਥੇ ਲੱਖ, ਕਿੱਥੇ 10 ਲੱਖ। 7 ਲੱਖ ਉਹਨਾਂ ਦੇ ਕਰਜ਼ਾ ਸੀ ਤੇ 7 ਲੱਖ ਦੇ ਕੇ ਜਿਹੜਾ ਉਹ ਭੈਣ ਕਹਿੰਦੀ ਕਿ ਬਚਿਆ ਉਹਦੀ ਅਸੀਂ ਘਰ ਦੇ ਵਿੱਚ ਦੁਕਾਨ ਖੋਲ੍ਹ ਲਈ ਤੇ ਕਿ ਸਾਡੀ ਜਿਹੜੀ ਦੁਕਾਨ ਸੀ ਉਹ ਬੜੀ ਵਧੀਆ ਚੱਲਦੀ ਹੈ, ਕਿ ਸਾਡਾ ਜਿਹੜਾ ਹੱਥ ਸੀ ਉਹ ਸੌਖਾ ਹੋ ਗਿਆ। ਹੁਣ ਅਸੀਂ ਆਪਣੇ ਬੱਚੇ ਦੇ ਜਿਹੜਾ ਬੋਝ ਨਹੀਂ ਸੀ ਉਹ ਬਣ ਰਹੇ। ਭੈਣ ਕਹਿੰਦੀ ਅਸੀਂ 6 ਵਜੇ ਦੁਕਾਨ ਖੋਲ੍ਹਣੀ ਤੇ ਉਸ ਤੋਂ ਪਹਿਲਾਂ ਹੁਣ ਅਸੀਂ ਜਿਹੜਾ ਨਿਤਨੇਮ ਸੀ ਉਹ ਪੱਕਾ ਕਰ ਲਿਆ। ਅਸੀਂ ਉਹ ਜਿਹੜਾ ਟਾਈਮ ਗਵਾਉਂਦੇ ਸੀ, ਦੋਵੇਂ ਜਾਣੇ ਅਸੀਂ 4:30 ਵਜੇ ਉੱਠ ਪੈਂਦੇ ਤੇ ਜਿਹੜਾ 1 ਘੰਟਾ ਅਸੀਂ ਪੂਰਾ ਨਾਮ ਸਿਮਰਨ ਕਰਦੇ। ਜਿਹੜੀ ਚੀਜ਼ ਅਸੀਂ ਆਪਣੇ ਘਰ ਦੇ ਵਿੱਚ ਲਿਆ ਕੇ ਰੱਖਣੀ ਹੈ, ਜਿਹੜੀ ਚੀਜ਼ ਦੇ ਬਾਰੇ ਅਸੀਂ ਗੱਲ ਕਰ ਰਹੇ ਸੀ, ਉਹ ਹੈ ਪਰਮਾਤਮਾ ਦਾ ਨਾਮ। ਰੋਜ਼ਾਨਾ ਬਾਣੀ ਪੜ੍ਹੀਏ, ਸਾਡੀ ਗੁਰਬਾਣੀ ਸਾਡੇ ਦੁੱਖਾਂ ਦਾ ਹੱਲ ਕਰ ਸਕਦੀ ਹੈ। ਗੁਰਬਾਣੀ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਜੀ ਆਪ ਹਨ, ਜਿਨੇ ਵੀ ਜਪਜੀ ਸਾਹਿਬ ਜੀ ਦੀ ਬਾਣੀ ਇਕਾਗਰ ਚਿੱਤ ਮਨ ਚਿੱਤ ਲਾ ਕੇ ਪੜ੍ਹ ਲਈ, ਮਨ ਲਾ ਕੇ ਪੜ੍ਹ ਲਈ, ਉਹ ਜਨਮਾਂ ਜਨਮਾਂ ਦੇ ਕਰਜ਼ੇ ਤੋਂ ਮੁਕਤ ਹੋ ਗਿਆ ਹੈ। ਤਾਂ ਫਿਰ ਆਓ ਅੱਜ ਤੋਂ ਹੀ ਗੁਰਬਾਣੀ ਦੇ ਲੜ ਲੱਗੀਏ ਅਤੇ ਗੁਰਬਾਣੀ ਦਾ ਜਾਪ ਕਰਦੇ ਰਹੀਏ, ਆਪਣੇ ਦੁੱਖਾਂ ਤੋਂ ਛੁਟਕਾਰਾ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।